ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ, ਸਮੂਹ ਸੰਗਤਾਂ ਦੇ ਵੱਡੇ ਭਾਗ ਹਨ, ਅੰਮ੍ਰਿਤ ਵੇਲੇ ਤੋਂ ਸਤਿਗੁਰਾਂ ਦੇ ਦਰਸ਼ਨ ਕਰ ਰਹੇ ਹੋ। ਧੰਨ ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ, ਪੰਜਵੇਂ ਅੱਠਵੇਂ ਪਾਤਸ਼ਾਹ ਜੀ ਬਾਲਾ ਪ੍ਰੀਤਮ, ਜਿਨ੍ਹਾਂ ਦੇ ਪ੍ਰਕਾਸ਼ ਗੁਰਪੁਰਬ ਦੀਆਂ ਖੁਸ਼ੀਆਂ ਮਨਾ ਰਹੇ ਹੋ। ਅੱਜ ਦੇ ਦਿਨ ਪਾਤਸ਼ਾਹ ਜੀ ਸਾਵਣ ਸੁਦੀ ਨੌਮੀ ਵਾਲੇ ਦਿਨ ਸਤਾਰਾਂ ਸੌ ਤੇਰਾਂ ਸੰਮਤ ਬਿਕਰਮੀ ਨੂੰ ਪਾਤਸ਼ਾਹ ਜੀ ਈਸਵੀ ਸੋਲਾਂ ਸੌ ਛਪੰਜਾ ਦੇ ਵਿੱਚ ਕੀਰਤਪੁਰ ਸਾਹਿਬ ਵਿਖੇ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੇ ਗ੍ਰਹਿ ਵਿਖੇ ਮਾਤਾ ਕਿਸ਼ਨ ਬਾਈ ਜੀ ਦੀ ਕੁੱਖ ਦੇ ਵਿੱਚੋਂ ਉਹਨਾਂ ਨੇ ਅਵਤਾਰ ਧਾਰਨ ਕੀਤੇ। ਅੱਜ ਉਹਨਾਂ ਦੇ ਪ੍ਰਕਾਸ਼ ਗੁਰਪੁਰਬ ਹਨ। ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਸਤਿਗੁਰਾਂ ਨੇ ਖੁਸ਼ੀਆਂ ਬਖਸ਼ੀਆਂ। ਸਤਿਗੁਰੂ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਪੰਚ ਪਦੇ ਪੰਚ ਪਦੇ ਦੋ ਤੁਕੇ ਚੱਲ ਰਹੀ ਹੈ। ਆਸਾ ਰਾਗ ਦੇ ਵਿੱਚ ਭਗਤ ਜੀ ਦਾ ਇਹ ਚੌਦਾਂ ਸ਼ਬਦ ਸੰਪੂਰਨ ਹੋਏ ਸੀ, ਪੰਦਰਵਾਂ ਸ਼ਬਦ ਭਗਤ ਜੀ ਦਾ ਆਰੰਭ ਹੁੰਦਾ ਹੈ। ਆਓ ਆਪਣੀ ਰਸਨਾ ਤੋਂ ਭਗਤ ਜੀ ਇਸ ਸ਼ਬਦ ਦੀ ਰਮਤਾ ਕਰਦੇ ਹਨ ਜੀ। ਆਸਾ ਬਾਰਾਂ ਬਰਸ ਬਾਲ ਪੁੰਨ ਬੀਤੇ, ਵੀਸ ਬਰਸ ਕਛ ਤਪ ਨਾ ਕੀਓ, ਤੀਸ ਬਰਸ ਕਛ ਵੇਦ ਨਾ ਪੂਜਾ, ਫਿਰ ਪਛਤਾਨਾ ਬਿਰਧ ਭਇਓ। ਧੰਨ ਧੰਨ ਭਗਤ ਕਬੀਰ ਸਾਹਿਬ ਜੀ ਇਸ ਸ਼ਬਦ ਦੀਆਂ ਪੰਕਤੀਆਂ ਦੇ ਵਿੱਚ ਸਾਨੂੰ ਜੀਵਾਂ ਨੂੰ ਉਪਦੇਸ਼ ਜਿੱਥੇ ਬਖਸ਼ਦੇ ਹਨ, ਉੱਥੇ ਭਗਤ ਜੀ ਹਲੂਣਾ ਦਿੰਦੇ ਹਨ, ਚੇਤੇ ਕਰਾਉਂਦੇ ਹਨ ਕਿ ਸਾਡੀ ਜ਼ਿੰਦਗੀ ਕਿਸ ਤਰ੍ਹਾਂ ਸਾਡੇ ਹੱਥੋਂ ਬੀਤਦੀ ਜਾਂਦੀ ਹੈ, ਨਿਕਲਦੀ ਜਾਂਦੀ ਹੈ। ਜਿਸ ਤਰ੍ਹਾਂ ਇੱਕ ਨਦੀ ਦਾ ਪਾਣੀ ਜਿਹੜਾ ਉਹ ਕਦੀ ਰੁਕ ਨਹੀਂ ਸਕਦਾ, ਉਹ ਚੱਲਦਾ ਰਹਿੰਦਾ, ਇਸੇ ਤਰ੍ਹਾਂ ਇਹ ਜ਼ਿੰਦਗੀ ਜਿਹੜੀ ਆ, ਉਮਰਾਂ ਜਿਹੜੀ ਹੈ, ਸਵਾਸ ਹਨ ਜਿਹੜੇ ਉਹ ਚੱਲਦੇ ਰਹਿੰਦੇ ਹਨ, ਆਰਜ਼ੂ ਘਟਦੀ ਜਾਂਦੀ ਹੈ। ਤੇ ਜਿਹੜਾ ਸੇਵਾ ਸਮਾਂ ਸਾਡੀ ਜ਼ਿੰਦਗੀ ਚੋਂ ਲੰਘ ਚੁੱਕਾ, ਗੁਜ਼ਰ ਚੁੱਕਾ, ਉਹ ਦੁਬਾਰਾ ਮੁੜ ਕੇ ਨਹੀਂ ਹੁੰਦਾ, ਪਛਤਾਵਾ ਹੀ ਰਹਿ ਜਾਂਦਾ। ਤੇ ਭਗਤ ਜੀ ਇਸ ਸਰੀਰ ਪ੍ਰਤੀ ਧਾਰਨਾ ਦੇ ਕੇ ਪਿਆਰਿਓ ਸਾਨੂੰ ਸਮਝਾਉਂਦੇ ਹਨ ਕਿ ਸਾਡੀ ਜ਼ਿੰਦਗੀ ਕਿਸ ਤਰ੍ਹਾਂ ਲੰਘ ਜਾਂਦੀ ਹੈ। ਬਾਰਾਂ ਬਰਸ ਬਾਲਪੁਨ ਬੀਤੇ, ਵੀਹ ਬਰਸ ਕਛ ਤਪ ਨ ਕੀਓ। ਕਹਿੰਦੇ ਬਾਰਾਂ ਬਰਸ ਬਾਰਾਂ ਸਾਲ ਸਾਡੇ ਬਚਪਨ ਦੇ ਵਿੱਚ ਅਣਜਾਣ ਪੁਣੇ ਦੇ ਵਿੱਚ ਲੰਘ ਗਏ, ਖੇਡਣ ਦੇ ਵਿੱਚ ਲੰਘ ਗਏ, ਖੇਡਾਂ ਕਰਦੇ। ਤੇ ਭਗਤ ਜੀ ਕਹਿੰਦੇ ਅਗਲੇ ਵੀਹ ਬਰਸ, ਵੀਹ ਬਰਸ ਕਸ ਤਪ ਨਾ ਕੀਓ, ਬਾਰਾਂ ਤੇ ਵੀਹ ਬੱਤੀ ਸਾਲ ਜਦੋਂ ਹੋ ਗਏ, ਉਦੋਂ ਅਸੀਂ ਜਵਾਨੀ ਵਿੱਚ ਚਲੇ ਗਏ। ਉਹ ਵੀ ਵੀ ਅਸੀਂ ਗਵਾ ਤੇ ਕਾਹਦੇ ਵਾਸਤੇ? ਉਹ ਵੀ ਜਵਾਨੀ ਦੇ ਮੱਧ ਦੇ ਵਿੱਚ ਅਸੀਂ ਗਵਾ ਚੁੱਕੇ ਹਾਂ। ਬੱਤੀ ਵਰਸ ਬੱਤੀ ਸਾਲ ਸਾਡੇ ਜ਼ਿੰਦਗੀ ਦੇ ਇਸ ਮੱਧ ਦੇ ਵਿੱਚ ਹੀ, ਬਾਲਪੁਣ ਦੇ ਵਿੱਚ ਤੇ ਮੱਧ ਪੁਣੇ ਦੇ ਵਿੱਚ ਸਰੀਰ ਦਾ ਮੱਧ ਕਰਦੇ ਹੋਏ, ਹਉਮੈ ਕਰਦੇ ਹੋਏ ਲੰਘ ਗਏ। ਬਾਕੀ ਕੀ ਬਚਿਆ? ਭਗਤ ਜੀ ਕਹਿੰਦੇ ਬਾਰਾਂ ਤੇ ਬਚਪਨ ਚ ਲੰਘ ਗਏ ਖੇਡਦਿਆਂ ਹੋਇਆਂ ਹੀ, ਤੇ ਵੀਹ ਵਰਸ ਅਸੀਂ ਜਵਾਨੀ ਦੇ ਮੱਧ ਵਿੱਚ ਲੰਘਾ ਤੇ ਉਹ ਵੀ ਅਣਜਾਣ ਪੁਣੇ ਚ ਹੀ ਲੰਘੇ। ਦੇਖਦੇ ਆ ਨਾ, ਜਵਾਨੀ 'ਚ ਸਾਨੂੰ ਸਵਾਲਾਂ ਦਾ ਕਿਸਿਆਂ ਦਾ ਪਤਾ ਹੀ ਨਹੀਂ ਸੀ, ਅਸੀਂ ਕਿਸੇ ਦੀ ਗੱਲ ਹੀ ਨਹੀਂ ਸੁਣਦੇ, ਅਸੀਂ ਜਵਾਨੀ ਦੇ ਮੱਧ ਵਿੱਚ ਹੀ ਤੁਰੇ ਫਿਰਦੇ ਹਾਂ। ਵੱਡੇ ਸਾਡੇ ਤੇ ਫਿਕਰ ਕਰਦੇ ਹਨ, ਅਸੀਂ ਉਹਨਾਂ ਨੂੰ ਜਵਾਬ ਦਿੰਦੇ ਹਾਂ। ਸਾਨੂੰ ਉਸ ਵੇਲੇ ਪਤਾ ਹੀ ਨਹੀਂ ਹੁੰਦਾ ਇਸ ਚੀਜ਼ਾਂ ਦਾ। ਇਸ ਵਾਸਤੇ ਅਸੀਂ ਅਣਜਾਣ ਹੋਣ ਕਰਕੇ ਅਸੀਂ ਹਉਮੈ ਦੇ ਵਿੱਚ, ਮੱਧ ਦੇ ਵਿੱਚ ਭੁੱਲ ਕੇ ਜ਼ਿੰਦਗੀ ਦੇ ਸਵਾਲ, ਇਸ ਵਾਸ ਜ਼ਿੰਦਗੀ ਦੇ ਪਾਲੇ ਉਮਰਾਂ ਲੰਘਾ ਛੱਡਦੇ ਹਾਂ।
ਬੱਤੀ ਬਰਸ ਬੀਤ ਗਏ, ਭਗਤ ਜੀ ਕਹਿੰਦੇ ਕੁਝ ਵੀ ਖੱਟਿਆ ਨਹੀਂ, ਕਮਾਇਆ ਨਹੀਂ, ਕੁਛ ਤਪ ਨਾ ਕੀਓ। ਕਹਿੰਦੇ ਇਸ ਸਮੇਂ ਵੀਹ ਸਾਲਾਂ ਦੇ ਵਿੱਚ ਅਸੀਂ ਸਰੀਰ ਨੂੰ ਕੁਛ ਖੇਚਲਾ ਦੇ ਕੇ ਉਦਮ ਕਰਕੇ ਉਹਨੂੰ ਜਪਣਾ ਸੀ। ਜਵਾਨੀ ਦੇ ਵਿੱਚ ਹੀ ਪਿਆਰਿਓ ਜਪਿਆ ਜਾਂਦਾ ਹੈ, ਉਸ ਵੇਲੇ ਇੰਦਰੇ ਇੰਦਰੀਆਂ ਸਰੀਰ ਸਾਡਾ ਸਹੀ ਕੰਮ ਕਰਦਾ। ਇਹ ਭਗਤ ਜੀ ਕਹਿੰਦੇ ਉਸ ਵੇਲੇ ਵੀ ਅਸੀਂ ਕੋਈ ਖੇਚਲ ਨਹੀਂ ਦਿੱਤੀ ਸਰੀਰ ਨੂੰ, ਕੋਈ ਉਦਮ ਨਹੀਂ ਕੀਤਾ, ਆਲਸੀ ਬਣੇ ਰਹੇ ਅਤੇ ਹਉਮੈ ਦੇ ਵਿੱਚ ਹੀ ਛਾਲਾਂ ਮਾਰਦੇ ਰਹੇ। ਇਹ ਸੁੰਦਰਤਾਈ ਸਰੀਰ ਦੀ ਵੱਲ ਬਹੁਤਾ ਧਿਆਨ ਦਿੰਦੇ ਰਹੇ ਅਤੇ ਇਸ ਕਰਕੇ ਹਉਮੈ ਦੇ ਵਿੱਚ ਮੋਹ ਪਿਆਰ ਦੇ ਵਿੱਚ ਹੀ ਇਹ ਸਮਾਂ ਲੰਘਾ ਛੱਡਿਆ ਤੇ ਉਹਦੇ ਵਿੱਚੋਂ ਕੁਝ ਖੱਟ ਨਹੀਂ ਪਾਏ। ਭਗਤ ਜੀ ਕਹਿੰਦੇ ਤੀਸ ਬਰਸ ਕਛ ਬੇਦ ਨਾ ਪੂਜਾ, ਫਿਰ ਪਛਤਾਨਾ ਬਿਰਧ ਭਇਓ। ਭਗਤ ਜੀ ਕਹਿੰਦੇ ਅਗਲੇ ਸਮਾਂ ਜਿਹੜਾ ਫਿਰ ਆ ਗਿਆ ਤੀਸ ਬਰਸ, ਕਿੰਨੇ ਦੇ ਹੋ ਗਏ ਅਸੀਂ ਬਾਹਠ ਸਾਲਾਂ ਤੇ ਪਹੁੰਚ ਗਏ, ਬੁਢੇਪਾ ਸ਼ੁਰੂ ਹੋ ਗਿਆ ਤੇ ਫਿਰ ਕੀ ਖੱਟਣਾ ਸੀ। ਭਗਤ ਜੀ ਕਹਿੰਦੇ ਤੀਸ ਬਰਸ ਕਛ ਬੇਦ ਨਾ ਪੂਜਾ, ਕਹਿੰਦੇ ਵੀ ਸਮਾਂ ਅਸੀਂ ਹਉਮੈ ਵਿੱਚ ਹੀ ਲੰਘਾਤਾ, ਕੀ ਹੁਣ ਅਸੀਂ ਵਿਆਹੇ ਗਏ ਹਾਂ, ਅਸੀਂ ਬੱਚਿਆਂ ਨੂੰ ਪਾਲ ਲਈਏ। ਇਹ ਵੀ ਇਸੇ ਤਰ੍ਹਾਂ ਹੀ ਹੁੰਦਾ, ਸ਼ਾਦੀ ਹੋ ਗਈ, ਵਿਆਹ ਹੋ ਗਿਆ, ਬੱਚਿਆਂ ਵੱਲ, ਘਰ ਵੱਲ, ਪਰਿਵਾਰ ਵੱਲ ਧਿਆਨ ਚਲਾ ਗਿਆ ਕਿ ਬੱਚੇ ਪੜ੍ਹ ਜਾਣ, ਇਹਨਾਂ ਦੀ ਪੜ੍ਹਾਈ ਹੋ ਜਾਵੇ, ਸੋਹਣਾ ਘਰ-ਬਾਰ ਬਣ ਜਾਵੇ, ਕੋਠੀ ਬਣ ਜਾਵੇ, ਇਹਨਾਂ ਵਾਸਤੇ ਜਾਇਦਾਦ ਬਣ ਜਾਵੇ, ਇਹਨਾਂ ਨੂੰ ਨੌਕਰੀ ਮਿਲ ਜਾਵੇ, ਇਹਨਾਂ ਦੀ ਪੜ੍ਹਾਈ ਹੋ ਜਾਵੇ। ਇਸ ਧੰਦਿਆਂ ਦੇ ਵਿੱਚ, ਕੰਮਾਂ ਦੇ ਵਿੱਚ ਸਾਨੂੰ ਅਸਲੀ ਖਿਆਲ ਭੁੱਲ ਗਿਆ ਵੀ ਕਿਹੜੇ ਕਾਰਜ ਵਾਸਤੇ ਅਸੀਂ ਜ਼ਿੰਦਗੀ ਲਈ ਸੀ, ਮਾਨਸ ਦੇਹ ਪਾਈ ਸੀ, ਮਨੁੱਖਾ ਜੀਵਨ ਲਿਆ ਸੀ। ਉਹ ਜਿਹੜਾ ਵਾਅਦਾ ਕੀਤਾ ਸੀ ਮੈਂ ਬਾਪੂ ਨੂੰ, ਠਾਕੁਰ ਨੂੰ, ਪਰਮੇਸ਼ਰ ਨੂੰ, ਵਾਅਦਾ ਤੇ ਅਸੀਂ ਵਿਸਾਰਤਾ, ਭੁੱਲ ਗਏ। ਪਰ ਇਹ ਜੀਆਂ ਨੂੰ ਕਰਮ ਰਿਸ਼ਤਿਆਂ ਦੀ ਪਾਲਣਾ ਕਰਦੇ ਹੋਏ ਇਹਦੇ ਇਹਦਾ ਹੀ ਬਹੁਤ ਜ਼ਿਆਦਾ ਮਨ ਦੇ ਵਿੱਚ ਵਹਿਮ ਕਰਦੇ ਰਹੇ, ਮਨ ਦੇ ਵਿੱਚ ਪਰਿਵਾਰ ਪ੍ਰਤੀ ਮੋਹ ਕਰਦੇ ਰਹੇ। ਤੇ ਭਗਤ ਜੀ ਵੇਖੋ ਫਿਰ ਜਵਾਬ ਦਿੰਦੇ ਨੇ, ਕਹਿੰਦੇ ਬਾਹਠ ਸਾਲ ਸਾਡੀ ਜ਼ਿੰਦਗੀ ਦੇ ਜਿਹੜੇ ਸਹੀ ਸਨ, ਜਿਹਦੇ ਵਿੱਚ ਅਸੀਂ ਕੁਝ ਖੱਟ ਸਕਦੇ ਸੀ, ਕਮਾ ਸਕਦੇ ਸੀ, ਜਪ ਸਕਦੇ ਸੀ, ਭਜਨ ਕਰ ਸਕਦੇ ਸੀ, ਹੱਥਾਂ ਪੈਰਾਂ ਦੇ ਨਾਲ ਸੇਵਾ ਕਮਾ ਸਕਦੇ ਸੀ। ਭਗਤ ਜੀ ਕਹਿੰਦੇ ਉਹ ਤਾਂ ਅਸੀਂ ਬਸ ਵਧੀਆ ਸਮਾਂ ਲੰਘਾਤਾ। ਤੀਸ ਬਰਸ ਕਛ ਵੇਦ ਨਾ ਪੂਜਾ, ਉਹ ਪਰਮਾਤਮਾ ਦੀ ਵੇਦ ਪ੍ਰਭੂ ਦੇਵ ਪ੍ਰਭੂ ਨੂੰ ਕਹਿੰਦੇ ਹਨ, ਉਹਦੀ ਪੂਜਾ ਕਰਨੀ ਸੀ ਸ਼ਬਦ ਰਾਹੀਂ। ਤੇ ਭਗਤ ਕਹਿੰਦੇ ਉਹ ਵੀ, ਭਗਤ ਜੀ ਕਹਿੰਦੇ ਉਹ ਵੀ ਲੰਘ ਗਿਆ। ਫਿਰ ਪਛਤਾਨਾ ਬਿਰਧ ਭਇਓ, ਅਗਲੇ ਜਿਹੜੇ ਵਰਸ ਹਨ ਭਗਤ ਜੀ ਕਹਿੰਦੇ ਉਹ ਤਾਂ ਬਿਰਧ ਅਵਸਥਾ ਸ਼ੁਰੂ ਹੋ ਗਈ।
ਅੱਗੇ ਫਿਰ ਪਛਤਾਣ ਤੋਂ ਬਿਨਾਂ ਕੁਝ ਵੀ ਨਹੀਂ। ਭਗਤ ਜੀ ਕਹਿੰਦੇ, ਮੇਰੀ ਮੇਰੀ ਕਰਤੇ ਜਨਮ ਗਇਓ, ਸਾਇਰ ਸੋਖ ਭੁੰਚੰ ਬਲਿਓ। ਭਗਤ ਜੀ ਕਹਿੰਦੇ ਫਿਰ ਤਾਂ ਲੰਘ ਗਈ। ਇਹ ਰਹਾਉ ਦੀ ਪੰਕਤੀ 'ਚ ਕੇਂਦਰੀ ਭਾਵ ਦਰਸਾਉਂਦੇ ਨੇ। ਕਹਿੰਦੇ ਮੇਰੀ ਮੇਰੀ ਮੈਂ ਮੈਂ ਕਰਦੀ ਜਨਮ ਲੰਘ ਗਿਆ। ਕਹਿੰਦੇ ਰਹਿਣਾ ਕਿ ਇਹ ਘਰ ਮੇਰਾ, ਇਹ ਘਰ ਵਾਲੇ ਪਰਿਵਾਰ, ਮੇਰੀ ਇਸਤਰੀ ਹੈ, ਮੇਰੇ ਬੱਚੇ ਹਨ, ਮੇਰੀ ਕੋਠੀ ਹੈ, ਮੇਰੀ ਗੱਡੀ ਹੈ, ਮੇਰੀ ਜਾਇਦਾਦ ਹੈ, ਮੇਰੇ ਰਿਸ਼ਤੇਦਾਰ ਹਨ। ਮੈਂ ਮੈਂ ਹੀ ਕਰਦੇ ਰਹੇ ਨਾ ਸਾਰੀ ਜ਼ਿੰਦਗੀ, ਆ ਵੀ ਮੇਰਾ, ਆ ਵੀ ਮੇਰਾ, ਉਹ ਮੈਂ ਮੈਂ ਦੇ ਵਿੱਚ ਹੀ ਜ਼ਿੰਦਗੀ ਲੰਘ ਜੂ, ਪਤਾ ਹੀ ਨਹੀਂ ਲੱਗਾ ਕਦੋਂ ਲੰਘ ਗਈ। ਮੇਰੀ ਮੇਰੀ ਕਰਤੇ ਜਨਮ ਗਇਓ। ਭਗਤ ਜੀ ਕਹਿੰਦੇ ਮੇਰੀ ਮੇਰੀ ਕਰਦੀ ਜ਼ਿੰਦਗੀ ਲੰਘਾਤੀ ਤੇ ਅਸੀਂ ਭੁੱਲ ਗਏ, ਛਲ ਕਰਤਾ ਮੋਹ ਮਮਤਾ ਨੇ ਸਾਡੇ ਨਾਲ। ਇਹ ਛਲ ਦਾ ਸੰਸਾਰ ਹੈ, ਇਹ ਮਮਤਾ ਮੋਹ ਦਾ ਸੰਸਾਰ ਹੈ। ਭਗਤ ਜੀ ਕਹਿੰਦੇ ਉਹ ਕਪਟ ਵਿੱਚ, ਛਲ ਵਿੱਚ ਅਸੀਂ ਫਸੇ ਰਹੇ। ਜਿਨ੍ਹਾਂ ਨੂੰ ਮੇਰੀ ਮੇਰੀ ਕਰਦੇ ਰਹੇ ਕਿ ਮੇਰਾ, ਉਹ ਪਰਾਏ ਬਣ ਗਏ, ਉਹ ਪਰਾਏ ਹੋ ਗਏ। ਜਿਸ ਦਿਨ ਜਾਣਾ ਸੀ ਨਾ, ਰੂਹ ਨੇ ਜਾਣਾ ਸੀ, ਸਾਰਾ ਕੁਝ ਪਰਾਇਆ ਹੋ ਗਿਆ, ਉੱਥੇ ਕੁਝ ਵੀ ਮੇਰਾ ਨਹੀਂ ਸੀ। ਇਹ ਤਾਂ ਮਾਇਆ ਦਾ ਛਲ ਸੀ। ਉਹ ਸਾਹਮਣੇ ਜਮ ਖੜਾ ਹੁੰਦਾ ਹੈ, ਫਿਰ ਧਿਆਨ ਹੁੰਦਾ ਕਿ ਇਹ ਸੰਸਾਰ ਤਾਂ ਮਾਇਆ ਦਾ ਛਲ ਸੀ, ਮੈਂ ਤਾਂ ਜ਼ਿੰਦਗੀ ਗਵਾਤੀ। ਕੌਡੀਆਂ ਦੇ ਭਾਅ ਵਿੱਚ ਸੜੀ ਉਮਰ ਸਾਰੀ, ਫਿਰ ਪਛਤਾਣ ਤੋਂ ਬਿਨਾਂ ਨਾ ਉੱਠ ਸਕਦਾ, ਨਾ ਭੱਜ ਸਕਦਾ, ਨਾ ਬੋਲ ਸਕਦਾ। ਦੇਖੋ ਭਗਤ ਜੀ ਜਵਾਬ ਦਿੰਦੇ ਹਨ, ਸਾਇਰ ਸੋਖ ਭੁੰਜੰ ਬਲਿਓ। ਭਗਤ ਜੀ ਕਹਿੰਦੇ ਸਾਰਾ ਕੁਝ ਖਤਮ ਹੋ ਗਿਆ, ਕਹਿੰਦੇ ਅੰਤ ਦਾ ਵੇਲਾ ਆ ਗਿਆ। ਰਹਾਉ ਸੁੱਕੇ ਸਰਵਰ ਪਾਲ ਬੰਧਾਵੈ, ਲੂਣੇ ਖੇਤ ਹੱਥ ਵਾਰ ਕਰੇ। ਇੱਥੇ ਉਦਾਹਰਨ ਦਿੰਦੇ ਹਨ ਭਗਤ ਜੀ, ਕਹਿੰਦੇ ਤਾਂ ਉਹ ਗੱਲ ਹੋਈ, ਕਹਿੰਦੇ ਪੈਲੀ ਦੇ ਵਿੱਚੋਂ ਇੱਕ ਸਰੋਵਰ ਸੁੱਕਾ ਪਿਆ ਹੋਵੇ, ਜਿਹਦੇ ਵਿੱਚ ਪਾਣੀ ਨਾ ਹੋਵੇ, ਛੱਪੜ ਸੁੱਕਾ ਹੋਵੇ, ਸਰੋਵਰ ਸੁੱਕਾ ਹੋਵੇ, ਉਹਦੇ ਆਲੇ ਦੁਆਲੇ ਬੰਨਾ ਕਰੀ ਜਾਏ ਮਨੁੱਖ, ਇਹ ਮੂਰਖਤਾ ਹੀ ਹੈ ਨਾ। ਸੁੱਕੇ ਸਰਵਰ, ਸੁੱਕਾ ਪਿਆ ਸਰੋਵਰ, ਤਲਾਅ ਜਿਹੜਾ ਉਹਦੇ ਆਲੇ ਦੁਆਲੇ ਪਾਲ ਬੰਨ੍ਹਦਾ ਰਵੇ, ਆਲੇ ਦੁਆਲੇ ਬੰਨਾ ਲਾਉਂਦਾ ਰਵੇ, ਭੁਲੇਖੇ ਵਿੱਚ ਕੀ ਇਹਦੇ ਵਿੱਚ ਪਾਣੀ ਹੈ। ਕਹਿੰਦੇ ਐਸੀ ਅਵਸਥਾ ਫਿਰ ਆ ਗਈ ਅੱਗੇ। ਸੁੱਕੇ ਸਰਵਰ ਪਾਲ ਬੰਧਾਵੇ, ਲੂਣੇ ਖੇਤ ਹੱਥ ਵਾਰ ਕਰੇ। ਭਗਤ ਜੀ ਕਹਿੰਦੇ ਤਾਂ ਗੱਲ ਹੋਈ ਕਿ ਖੇਤ ਚੋਂ ਖੇਤੀ ਪੱਟ ਲਈ, ਜ਼ਿਮੀਂਦਾਰ ਨੇ ਖਾਲੀ ਖੇਤ ਪਿਆ ਹੋਵੇ, ਕਿੱਲਾ ਪਿਆ ਹੋਵੇ ਤੇ ਉਹਦੇ ਆਲੇ ਦੁਆਲੇ ਵਾਰ-ਵਾਰ ਬੰਨੀਆਂ ਕਰੀ ਜਾਏ, ਬੰਨਾ ਬਣਾਈ ਜਾਏ, ਵੱਟ ਬਣਾਈ ਜਾਏ, ਇਹ ਤਾਂ ਮੂਰਖਤਾ ਹੀ ਹੈ। ਭਗਤ ਜੀ ਕਹਿੰਦੇ ਫਿਰ ਮਨੁੱਖ ਇਸ ਅਵਸਥਾ 'ਚ ਚਲਾ ਜਾਂਦਾ ਹੈ। ਫਿਰ ਬਿਰਧ ਅਵਸਥਾ ਵਿੱਚ ਮਨੁੱਖ ਚਾਹੁੰਦਾ ਹੈ ਕਿ ਮੈਂ ਨਾਮ ਜਪਾਂ, ਮਨੁੱਖ ਚਾਹੁੰਦਾ ਹੈ ਕਿ ਮੈਂ ਗੁਰਦੁਆਰੇ ਸਾਹਿਬ ਜਾਵਾਂ, ਪਰ ਉਦੋਂ ਨਾ ਪੈਰ ਚੱਲਦੇ ਹਨ, ਲੱਤਾਂ ਚੱਲਦੀਆਂ, ਨਾ ਜੀਭ ਚੱਲਦੀ ਹੈ, ਨਾ ਇੰਦਰੇ ਇੰਦਰੀਆਂ ਕੰਮ ਕਰਦੇ ਹਨ। ਕਹਿੰਦੇ ਆ ਨਾ ਕਈ ਵਾਰੀ ਆਪਾਂ ਅਚਾਨਕ ਕਹਿ ਦਿੰਦੇ ਹਨ ਬਜ਼ੁਰਗ, ਜਾਣ ਨੂੰ ਤਾਂ ਬੜਾ ਦਿਲ ਕਰਦਾ ਗੁਰਦੁਆਰੇ, ਕਥਾ ਸੁਣਨ ਨੂੰ, ਕੀਰਤਨ ਸੁਣਨ ਨੂੰ, ਪਰ ਸਾਡਾ ਸਰੀਰ ਹੀ ਨਹੀਂ ਚੱਲਦਾ। ਬਾਬਾ ਜੀ ਸਰੀਰ ਹੀ ਕੰਮ ਨਹੀਂ ਕਰਦਾ, ਉੱਠ ਹੀ ਨਹੀਂ ਪਾਉਂਦੇ, ਕਮਜ਼ੋਰ ਹੋ ਗਿਆ ਸਰੀਰ। ਇਹ ਆਮ ਸਾਡੇ ਗੱਲ ਹੁੰਦੀ ਹੈ, ਆਮ ਬਚਨ ਹੁੰਦੇ ਹਨ ਸਾਡੇ ਕਹਿਣ ਦੇ। ਇਹ ਭਗਤ ਜੀ ਵੀ ਇਹ ਕੁਝ ਕਹਿ ਰਹੇ ਨੇ, ਕਬੀਰ ਸਾਹਿਬ ਜੀ ਕਹਿੰਦੇ ਫਿਰ ਮੰਜੇ ਤੇ ਪਿਆ ਤੜਫਦਾ ਕਿ ਮੈਂ ਜਾਵਾਂ, ਫਿਰ ਸਰੀਰ ਸਾਥ ਨਹੀਂ ਦਿੰਦਾ। ਉਦੋਂ ਨਾ ਹੱਥ ਹੱਥ, ਨਾ ਪੈਰ, ਨਾ ਸਰੀਰ, ਨਾ ਜੇਬਾ ਸਾਥ ਦਿੰਦੀ ਹੈ ਜਪਣ ਨੂੰ, ਫਿਰ ਤੜਫਦਾ ਰਹਿੰਦਾ ਮੰਜੇ ਤੇ। ਤੇ ਭਗਤ ਜੀ ਫਿਰ ਉਦਾਹਰਨ ਦਿੰਦੇ ਨੇ ਸੁੱਕੇ ਕਹਿੰਦੇ ਸਰੋਵਰ ਦੀ ਤਰ੍ਹਾਂ, ਇੱਕ ਜਿਵੇਂ ਸੁੱਕੇ ਸਰੋਵਰ ਨੂੰ ਸੁੱਕਾ ਸਰੀਰ ਫਿਰ ਕੀ ਕਰ ਸਕਦਾ ਹੈ, ਉੱਥੇ ਇੰਦਰੇ ਇੰਦਰੀਆਂ ਸੁੱਕ ਗਏ, ਸਾਥ ਨਹੀਂ ਦਿੰਦਾ, ਤਾਕਤ ਖਤਮ ਹੋ ਗਈ। ਪਹਿਲੋਂ ਬਲਵਾਨ ਸੀ, ਬੜੇ ਲਲਕਾਰੇ ਮਾਰਦਾ ਸੀ, ਛਾਲਾਂ ਮਾਰਦਾ ਸੀ, ਪਰ ਉਹ ਛਾਲਾਂ ਖਤਮ ਹੋ ਗਈਆਂ, ਉਹ ਬਲਵਾਨ ਪੁਨਾ ਜਿਹੜਾ ਸੀ ਚਲਾ ਗਿਆ। ਭਗਤ ਜੀ ਕਹਿੰਦੇ ਤਾਂ ਉਹ ਗੱਲ ਹੋਈ ਇੱਕ ਸੁੱਕੇ ਪਏ ਸਰੋਵਰ ਦੇ ਆਲੇ ਦੁਆਲੇ ਬੰਨਾ ਕਰਨ ਵਾਲਾ ਗੱਲ ਹੈ, ਇੱਕ ਖੇਤ, ਖਾਲੀ ਖੇਤ ਦੇ ਆਲੇ ਦੁਆਲੇ ਬੰਨੀ ਕਰਨ ਵਾਲਾ, ਵੱਟ ਪਾਉਣ ਵਾਲੀ ਗੱਲ ਹੋ ਗਈ। ਖੇਤ ਹੱਥ ਵਾਰ ਕਰੇ, ਕਹਿੰਦੇ ਵਾਰ-ਵਾਰ ਉਹਨੂੰ ਬੰਨੀ ਕਰੀ ਜਾਣੀ। ਉੱਥੇ ਕੋਈ ਖੇਤ ਵਿੱਚ ਫਸਲ ਤਾਂ ਹੈ ਨਹੀਂ, ਜਦੋਂ ਫਸਲ ਸੀ, ਜਦੋਂ ਬੀਜਿਆ ਸੀ ਖੇਤ ਫਸਲ ਸੀ, ਉਸ ਵੇਲੇ ਤਾਂ ਚੋਰ ਖਾ ਗਏ, ਚੋਰ ਵੱਢ ਕੇ ਲੈ ਗਏ ਇਸ ਫਸਲ ਨੂੰ। ਜਿਸ ਵੇਲੇ ਫਸਲ ਬੀਜੀ ਸੀ, ਇਹ ਸਰੀਰ ਰੂਪੀ ਖੇਤੀ, ਇਹ ਜ਼ਮੀਨ ਹੈ ਸਰੀਰ ਸਾਡਾ, ਸਰੀਰ ਰੂਪੀ ਜ਼ਮੀਨ ਦੇ ਵਿੱਚ ਇੱਥੇ ਬੀਜ ਪਾਣਾ ਸੀ ਨਾਮ ਦਾ। ਭਗਤ ਜੀ ਕਹਿੰਦੇ ਉਦੋਂ ਤਾਂ ਇਹਨੂੰ ਵਿਕਾਰ ਰੂਪੀ ਚੋਰ ਜਿਹੜੇ ਸੀ ਉਹ ਠੱਗ ਕੇ ਲੈ ਗਏ। ਪੰਜ ਚੋਰ ਜਿਹੜੇ ਅੰਦਰ ਵੱਸਦੇ ਸੀ, ਉਹਨਾਂ ਨੇ ਖੇਤੀ ਵੱਢ ਲਈ, ਉਹ ਵੱਢ ਕੇ ਲੈ ਗਏ ਖੇਤੀ ਨੂੰ। ਹੁਣ ਖੱਲਾ ਖੇਤ ਪਿਆ, ਹੁਣ ਕੀ ਲੋੜ ਹੈ ਇਹਨੂੰ ਵਾੜ ਕਰਨ ਦੀ? ਭਗਤ ਜੀ ਕਹਿੰਦੇ ਹੁਣ ਤਾਂ ਵਾੜ ਕਰਨ ਦਾ ਕੋਈ ਲਾਭ ਨਾ ਨਾ ਹੋਇਆ, ਫਾਇਦਾ ਨਾ ਨਾ ਹੋਇਆ, ਜਦੋਂ ਚੋਰ ਤਾਂ ਇਹਦੇ ਵਿੱਚੋਂ ਸਾਰਾ ਕੁਝ ਚੁਰਾ ਕੇ ਲੈ ਗਏ, ਖਤਮ ਕਰਤਾ ਸਾਰਾ ਕੁਝ। ਤੇ ਪਰ ਜਦੋਂ ਭਗਤ ਜੀ ਕਹਿੰਦੇ ਖੇਤੀ ਹਰੀ ਭਰੀ ਸੀ, ਇਹ ਸਰੀਰ ਹਰਿਆ ਭਰਿਆ ਸੀ, ਉਸ ਵੇਲੇ ਵਾੜ ਹੀ ਨਹੀਂ ਕੀਤੀ ਇਹਨੂੰ ਨਾਮ ਦੀ। ਕਹਿੰਦੇ ਉਸ ਵੇਲੇ ਜਿਹੜਾ ਆਇਆ ਇਹ ਪੰਜਾਂ ਦੇ ਵਿੱਚੋਂ ਵੱਢ ਕੇ ਲੈ ਗਿਆ, ਇਸ ਤੋਂ ਚੁਰਾ ਕੇ ਲੈ ਗਿਆ ਸਰੀਰ ਦੇ ਅੰਦਰੋਂ ਗੁਣਾਂ ਨੂੰ, ਤੇ ਔਗਣ ਇੱਥੇ ਇਕੱਠੇ ਕਰਦਾ ਰਿਹਾ। ਭਗਤ ਜੀ ਕਹਿੰਦੇ ਫਿਰ ਹੁਣ ਤਾਂ ਕੋਈ ਲਾਭ ਨਹੀਂ, ਖਾਲੀ ਖੇਤ ਨੂੰ ਜਿੰਨੀ ਮਰਜ਼ੀ ਅਸੀਂ ਵੱਟ ਪਾਈ ਜਾਈਏ, ਉਹਦੇ ਵਿੱਚ ਕੀ ਉੱਗਣਾ ਹੈ, ਕੀ ਉੱਗਣਾ? ਭਗਤ ਜੀ ਕਹਿੰਦੇ ਨਾ ਤਾਂ ਬੋਲ ਸਕਦੇ ਹਾਂ, ਨਾ ਸੁਣ ਸਕਦੇ ਹਾਂ, ਨਾ ਸਾਡਾ ਸਰੀਰ ਕੰਮ ਕਰਦਾ, ਤਾਂ ਖਾਲੀ ਖੇਤ ਵਾਲਾ ਕੰਮ ਹੈ। ਆਇਓ ਚੋਰ ਤੁਰੰਤ ਲੈ ਗਇਓ ਮੇਰੀ ਰਾਖਤ ਮੁਗਧ ਫਿਰੈ। ਜਵਾਬ ਦੇਤਾ ਨਾ, ਜਿਹੜੀ ਪੰਕਤੀ ਆਪ ਅਰਥ ਕੀਤਾ ਨਾ ਉਹ ਹੀ ਜਵਾਬ ਦੇਤਾ। ਆਇਓ ਚੋਰ, ਕਹਿੰਦੇ ਹੁਣ ਤਾਂ ਚੋਰ ਆ ਕੇ ਭਗਤ ਜੀ ਕਹਿੰਦੇ ਠੱਗ ਕੇ ਲੈ ਗਿਆ, ਲੈ ਗਇਓ ਰਾਖਤ ਮੁਗਧ ਫਿਰੈ। ਕਹਿੰਦੇ ਹੁਣ ਭੱਜਦਾ ਫਿਰਦਾ, ਲੁੱਕਦਾ ਫਿਰਦਾ, ਜਮਰੂਪੀ ਚੋਰ ਆ ਗਿਆ ਲੈਣ ਵਾਸਤੇ। ਕਾਲ ਸੀ, ਉਹ ਉਡੀਕਦਾ ਪਿਆ ਸੀ, ਜਵਾਨੀ ਲੰਘ ਗਈ, ਬੁਢੇਪਾ ਆ ਗਿਆ, ਹੁਣ ਤਾਂ ਆਉਣਾ ਹੀ ਸੀ, ਹੁਣ ਤਾਂ ਨਾਲ ਫਿਰਦਾ ਕਿ ਕਦੋਂ ਉਹਦੇ ਸਾਹ ਪੂਰੇ ਹੋਣ, ਮੈਂ ਜਿੰਦ ਕੱਢਾਂ ਇਹਦੀ। ਭਗਤ ਜੀ ਕਹਿੰਦੇ ਹੁਣ ਉਹ ਚੋਰ ਆ ਖੜਿਆ। ਕਹਿੰਦੇ ਜਮਰੂਪੀ ਜਮਰਾਜ ਦਾ ਦੂਤ ਜਿਹੜਾ ਸੀ ਉਹ ਆ ਸਰਾਣੇ ਖੜਿਆ। ਹੁਣ ਉਹ ਵੇਖਦਾ ਕਿ ਕਦੋਂ ਜਿੰਦ ਕੱਢਾਂ ਇਹਦੀ। ਤੇ ਭਗਤ ਜੀ ਕਹਿੰਦੇ ਹੁਣ ਇਹ ਦੌੜਦਾ ਭੱਜਦਾ, ਕੰਨੀ ਕਤਰਾਂਦਾ, ਲੁੱਕਦਾ ਫਿਰਦਾ ਕਿ ਅਜੇ ਵੀ ਆਜੂ ਮੈਨੂੰ ਮਿਲ ਜਾਵੇ, ਮੈਂ ਪੋਤਰਿਆਂ ਦਾ ਵਿਆਹ ਕਰਨਾ, ਪੜੋਤੜਿਆਂ ਤੱਕ ਪਹੁੰਚ ਜਾ, ਹਜੇ ਵੀ ਮੈਨੂੰ ਜ਼ਿੰਦਗੀ ਮਿਲ ਜਾਵੇ। ਇੱਥੋਂ ਸਵਾਲ ਪੈਦਾ ਹੋ ਜਾਂਦਾ, ਉਦਾਹਰਨ ਪੈਦਾ ਹੋ ਜਾਂਦੀ ਹੈ ਗੁਰੂ ਨਾਨਕ ਮਹਾਰਾਜ ਜੀ ਦੀ। ਆਪਾਂ ਅੱਗੇ ਵੀ ਸਾਖੀ ਪੜ੍ਹੀ ਹੈ, ਜਿਵੇਂ ਇੱਕ ਬਜ਼ੁਰਗ ਦੀ ਕਿ ਉਹ ਸੌ ਸਾਲ ਦੇ ਨੇੜੇ ਪਹੁੰਚ ਗਿਆ, ਮਰਨ ਨੂੰ ਤਿਆਰ ਨਹੀਂ ਸੀ। ਤੇ ਕੋਲ ਦੀ ਮਹਾਰਾਜ ਲੰਘਦੇ ਜਾਂਦੇ ਸੀ ਗੁਰੂ ਨਾਨਕ ਪਾਤਸ਼ਾਹ ਨਾਲ ਮਰਦਾਨਾ, ਤੇ ਉਹ ਆਪਣੇ ਪੁੱਤਰਾਂ ਨੂੰ ਗਾਲਾਂ ਕੱਢਦਾ ਪਿਆ ਖੇਤ ਦੇ ਵਿੱਚ, ਪੁੱਤਰੋ ਤੁਸੀਂ ਕੰਮ ਨਹੀਂ ਕਰਦੇ, ਤੁਸੀਂ ਧਿਆਨ ਨਹੀਂ ਦਿੰਦੇ ਖੇਤ ਵੱਲ, ਬੜੀਆਂ ਗਾਲਾਂ ਕੱਢਦਾ, ਉਮਰ ਕਾਫੀ ਹੈ। ਤੇ ਮਹਾਰਾਜ ਹੱਸ ਪਏ, ਕਹਿੰਦੇ ਮਰਦਾਨਿਆ ਉਹ ਦੇਖੋ ਬਜ਼ੁਰਗ, ਐ ਨੂੰ ਇਹਦਾ ਐਂਡ ਐਂਡ ਤੇ ਜ਼ਿੰਦਗੀ ਆ, ਥੋੜ੍ਹੇ ਦਿਨ ਬਾਕੀ ਹਨ। ਮਹਾਰਾਜ ਨੇ ਦੇਖ ਲਿਆ, ਕਹਿੰਦੇ ਇਹਨੂੰ ਪਤਾ ਨਹੀਂ ਜ਼ਿੰਦਗੀ ਦਾ ਕਿੰਨੀ ਕੀਮਤੀ, ਹਜੇ ਵੀ ਦੇਖੋ ਲਾਲਚ ਕਰ ਰਿਹਾ, ਹਉਮੈ ਕਰ ਰਿਹਾ, ਬੱਚਿਆਂ ਨੂੰ ਹਜੇ ਵੀ ਗਾਲਾਂ ਕੱਢੀ ਜਾਂਦਾ। ਇਹਨੂੰ ਛੱਡ ਦੇਣਾ ਚਾਹੀਦਾ ਕਿ ਬੱਚੇ ਹੁਣ ਜੇ ਅੱਗੇ ਸਾਰਾ ਕੁਝ ਬੱਚਿਆਂ ਨੇ ਸੰਭਾਲ ਲਿਆ, ਆਪੀ ਕਰਨ ਨਾ ਕਰਨ ਆਪਾਂ ਕੀ ਲੈਣਾ। ਪਰ ਆਪਣੀ ਆਦਤ ਆਪਾਂ ਫਿਰ ਬੱਚਿਆਂ 'ਚ ਜਾ ਕੇ ਕਿਰੰਤੂ ਪਰੰਤੂ ਕਰਦੇ ਹਾਂ ਆਪਾਂ। ਇਸੇ ਤਰ੍ਹਾਂ ਸਾਡੀ ਆਦਤ, ਉਹ ਬਜ਼ੁਰਗ ਵੀ ਗਾਲਾਂ ਕੱਢੀ ਜਾਂਦਾ ਹੈ। ਤੇ ਗੁਰੂ ਨਾਨਕ ਮਹਾਰਾਜ ਜੀ ਕਹਿੰਦੇ ਮਰਦਾਨਿਆ ਆ ਚੱਲੀਏ, ਇਹਨੂੰ ਇੱਕ ਵਾਰੀ ਕਹਿ ਦਈਏ, ਜੇ ਸਾਡੀ ਇਹ ਗੱਲ ਸੁਣ ਕੇ ਸੁਚੇਤ ਹੋ ਜੇ ਇਹਦਾ ਭਲਾ ਹੋ ਜਾਵੇ। ਕਿ ਮਹਾਰਾਜ ਦਾ ਸੁਭਾਅ ਸੀ ਭਲਾ ਕਰਨਾ। ਤੇ ਮਹਾਰਾਜ ਜੀ ਕਹਿੰਦੇ ਚੱਲ ਮਰਦਾਨਿਆ ਜਾ ਕੇ ਇੱਕ ਵਾਰੀ ਨੂੰ ਕਹਿ ਦਿੰਦੇ ਹਾਂ, ਜੇ ਸੁਣ ਲੇਗਾ ਠੀਕ, ਨਹੀਂ ਤੇ ਲੰਘ ਜਾਂਗੇ, ਚਲੇ ਜਾਵਾਂਗੇ। ਕਹਿੰਦੇ ਇਹਦੀ ਕੁਝ ਦਿਨ ਆਜੂ ਬਾਕੀ ਸੀ। ਤੇ ਮਹਾਰਾਜ ਜਾ ਕੇ ਕਹਿੰਦੇ ਭਾਈ ਜ਼ਿਮੀਂਦਾਰਾ, ਤੇਰੀ ਉਮਰ ਕਾਫੀ ਹੈ, ਕਿੰਨੀ ਜ਼ਿੰਦਗੀ ਲੱਗ ਗਈ ਕੰਮ ਕਰਦੇ, ਇੰਨੀ ਜਾਇਦਾਦ ਬਣਾ ਲਈ, ਹੁਣ ਪੁੱਤਰਾਂ ਦੇ ਸਹਾਰੇ ਛੱਡ ਦੋ, ਹੁਣ ਤਾਂ ਕੁਝ ਜ਼ਿੰਦਗੀ ਬਾਕੀ ਹੈ, ਰਾਮ ਰਾਮ ਵਾਹਿਗੁਰੂ ਵਾਹਿਗੁਰੂ ਕਰਿਆ ਕਰੋ, ਤੁਹਾਡਾ ਆਤਮਾ ਦਾ ਭਲਾ ਹੋ ਸਕੇ। ਤੇ ਕਿੱਥੇ ਹਉਮੈ ਦੇ ਵਿੱਚ ਇਹ ਚੇਤਾ ਹੁੰਦਾ। ਤੇ ਉਹ ਬਜ਼ੁਰਗ ਦੇਖੋ ਮਹਾਰਾਜ ਨੂੰ ਉਲਟ ਬੋਲੇ, ਕਹਿੰਦਾ ਨਹੀਂ ਤੁਸੀਂ ਚਲੇ ਜਾਓ ਫਕੀਰੋ, ਤੁਹਾਡਾ ਕੰਮ ਹੈ ਲੋਕਾਂ ਨੂੰ ਇਸ ਤਰ੍ਹਾਂ ਕਹਿਣਾ, ਪਰ ਕੰਮ ਧੰਦੇ ਦਾ ਟਾਈਮ ਹੈ, ਜਾਓ ਚਲੇ ਜਾਓ। ਮਹਾਰਾਜ ਨੂੰ ਜਵਾਬ ਦੇ ਦਿੱਤਾ ਮਰਦਾਨਾ ਜੀ, ਗੁਰੂ ਨਾਨਕ ਮਹਾਰਾਜ ਜੀ ਚਲੇ ਗਏ। ਕਹਿੰਦੇ ਭਾਈ ਤੇਰੀ ਮਰਜ਼ੀ ਹੈ।
ਤੇ ਥੋੜ੍ਹੇ ਦਿਨ ਬਾਅਦ ਹੀ ਸਵਾਸ ਨਿਕਲ ਗਏ, ਉਮਰਾਂ ਖਤਮ ਸੀ, ਮਰ ਗਿਆ ਬਜ਼ੁਰਗ, ਉਸੇ ਘਰ ਵਿੱਚ ਆ ਗਿਆ ਸੀ। ਆਪਾਂ ਸੁਣੀਏ ਸਾਖੀ ਪਹਿਲੋਂ ਵੀ, ਪੰਜ ਵਾਰੀ ਇੱਕੋ ਘਰ ਵਿੱਚ ਚਾਰ ਵਾਰੀ ਜਨਮ ਹੋਇਆ, ਉਸੇ ਗੇਟ ਤੇ ਆ ਬੈਠਾ ਕੁੱਤਾ ਬਣ ਕੇ। ਪਹਿਲੋਂ ਬੈਲ ਬਣਿਆ ਤੇ ਬੈਲ ਬਣ ਕੇ ਪੁੱਤਰ ਜਿਹੜੇ ਹਨ ਮੋਢਿਆਂ ਤੇ ਹਲ ਰੱਖਦੇ ਹਨ, ਸਵੇਰੇ ਸਵੇਰੇ ਜੋ ਲੈਂਦੇ ਹਨ ਪਿਓ ਨੂੰ। ਉਹਨਾਂ ਨੂੰ ਥੋੜ੍ਹਾ ਪਤਾ ਕਿ ਸਾਡਾ ਪਿਓ ਹੈ, ਤੇ ਉਹ ਜੋਲਦੇ ਆ, ਪਿੱਛੇ ਡੰਡੇ ਮਾਰਦੇ ਹਨ ਪਿੱਠ ਤੇ, ਤੇ ਫਿਰ ਵੀ ਬੋਲਦਾ ਨਹੀਂ, ਸੋਚਦਾ ਕਿ ਪੁੱਤਰਾਂ ਦੇ ਕੰਮ ਤਾਂ ਆਇਆ। ਹਜੇ ਵੀ ਦੇਖੋ ਤ੍ਰਿਸ਼ਨਾ ਹੈ, ਪੁੱਤਰਾਂ ਦੇ ਕੰਮ ਤੇ ਆਇਆ, ਚਲੋ ਠੀਕ ਹੈ, ਇਹਨਾਂ ਦਾ ਭਲਾ ਹੋਏ, ਕੋਈ ਗੱਲ ਨਹੀਂ। ਇਹ ਬੜਾ ਚਿਰ ਵਾਹੁੰਦੇ ਰਹੇ ਤੇ ਮਹਾਰਾਜ ਜੀ ਫੇਰ ਲੰਘੇ ਜਾ ਰਹੇ ਨੇ। ਫਿਰ ਮਰਦਾਨੇ ਨੂੰ ਕਹਿੰਦੇ, ਮਰਦਾਨਿਆ ਉਹ ਦੇਖੋ ਉਹੀ ਬਜ਼ੁਰਗ ਬੈਲ ਬਣਿਆ। ਪਹਿਲਾਂ ਇਹਨੂੰ ਕਿਹਾ ਸੀ ਤੂੰ ਸਮਝ ਜਾ, ਹੁਣ ਬੈਲ ਬਣਿਆ, ਡੰਡੇ ਖਾ ਰਿਹਾ ਪੁੱਤਰਾਂ ਤੋਂ, ਨੂੰਹਾਂ ਤੋਂ। ਕਹਿੰਦੇ ਜਾ ਕੇ ਫਿਰ ਇਹਦੇ ਕੰਨ ਵਿੱਚ ਕਹੀਏ, ਜੇ ਤੇ ਕਹਿ ਦੇਗਾ ਤੇ ਮੁਕਤੀ ਕਰ ਦਾਂਗੇ। ਤੇ ਮਹਾਰਾਜ ਚਲੇ ਗਏ, ਜਾ ਕੇ ਕਿਹਾ ਕੰਨ ਦੇ ਵਿੱਚ, ਭਾਈ ਤੇਰੀ ਮੁਕਤੀ ਕਰਦੀ, ਹੁਣ ਤਾਂ ਤੈਨੂੰ ਆ ਉਮਰ ਆ ਦੇਖੋ ਕੈਸੀ ਜੂਨੀ ਮਿਲੀ ਹੈ, ਤੂੰ ਡੰਡੇ ਖਾ ਰਿਹਾ। ਤੇ ਹਜੇ ਵੀ ਕੰਨ ਹਿਲਾ ਕੇ ਕਹਿੰਦਾ, ਬੈਲ ਦੀ ਬੈਲ ਬਣਿਆ ਹੋਇਆ ਵੀ ਕੰਨ ਹਿਲਾਉਂਦਾ, ਕਹਿੰਦਾ ਨਹੀਂ ਮਹਾਰਾਜ ਹਜੇ ਵੀ ਮੁਕਤੀ ਨਹੀਂ ਚਾਹੀਦੀ, ਜੇ ਮੈਂ ਮਰ ਗਿਆ, ਮੈਂ ਤਾਂ ਮਰ ਜਾਵਾਂਗਾ, ਮੇਰੇ ਪੁੱਤਰਾਂ ਨੂੰ ਵਖਤ ਪੈ ਜਾਏਗਾ, ਪਹਿਲੋਂ ਮੈਂ ਮਰਾਂਗਾ, ਫਿਰ ਕਿੰਨੇ ਪੈਸੇ ਲਾ ਕੇ ਉਹ ਹੋਰ ਲੈ ਕੇ ਆਉਣਗੇ ਬੈਲ, ਖੇਤੀ ਦਾ ਕੰਮ ਬੰਦ ਹੋ ਜਾਏਗਾ, ਇਸ ਕਰਕੇ ਮੇਰੀ ਮੁਕਤੀ ਨਾ ਕਰੋ, ਮੈਂ ਇੱਥੇ ਹੀ ਠੀਕ ਹਾਂ। ਤੇ ਮਹਾਰਾਜ ਜੀ ਫੇਰ ਚਲੇ ਗਏ, ਕਹਿੰਦੇ ਚੱਲ ਮਰਦਾਨਿਆ, ਅਜੇ ਵੀ ਤ੍ਰਿਸ਼ਨਾ ਹੈਗੀ ਇਹਦੇ ਅੰਦਰ, ਜਿਉਣ ਦੀ ਲਾਲਸਾ ਹੈਗੀ ਹੈ, ਕੋਈ ਗੱਲ ਨਹੀਂ, ਖਾਣ ਦੇ ਡੰਡੇ। ਮਰ ਗਿਆ ਬੈਲ, ਮਰ ਕੇ ਪਿਆਰੇ ਉਸੇ ਘਰ ਵਿੱਚ ਕੁੱਤਾ ਬਣਿਆ, ਕੁੱਤਾ ਬਣ ਕੇ ਆ ਗੇਟ ਤੇ ਬੈਠਾ। ਉਹਨਾਂ ਨੇ ਪਾਲਿਆ ਉਹ ਕੁੱਤੇ ਨੂੰ, ਛੋਟੇ ਜਿਹੇ ਨੂੰ, ਕਤੂਰੇ ਨੂੰ ਪਾਲ ਲਿਆ। ਹੁਣ ਗੇਟ ਤੇ ਬੈਠਾ ਰਾਖੀ ਕਰਦਾ ਕਿ ਆਉਂਦਾ ਜਾਂਦਾ ਚੋਰ ਨਾ ਵੜ ਜੇ। ਤੇ ਨੂੰਹਾਂ ਪੁੱਤਰ ਖੇਤ 'ਚ ਕੰਮ ਕਰਦੇ ਹਨ, ਰੋਜ਼ ਰਾਖੀ ਰੱਖਦਾ। ਤੇ ਮਹਾਰਾਜ ਜੀ ਫੇਰ ਲੰਘੇ ਜਾ ਰਹੇ ਹਨ, ਭਾਈ ਮਰਦਾਨਾ ਜੀ ਜਾ ਰਹੇ ਹਨ। ਤੇ ਗੁਰੂ ਨਾਨਕ ਮਹਾਰਾਜ ਜੀ ਕਹਿੰਦੇ ਮਰਦਾਨਾ ਹੁਣ ਕੁੱਤਾ ਬਣ ਗਿਆ, ਆ ਬੈਠਾ ਜੀ ਗੇਟ ਦੇ ਮੂਹਰੇ ਬੈਠਾ ਤੇ ਅਜੇ ਵੀ ਇਹਦੇ ਮਨ ਵਿੱਚ ਤ੍ਰਿਸ਼ਨਾ ਹੈ, ਜਾ ਕੇ ਪੁੱਛ ਲੈਂਦੇ ਹਾਂ ਫੇਰ ਮੁਕਤੀ ਕਰਦੀ ਏ। ਤੇ ਮਹਾਰਾਜ ਜੀ ਫੇਰ ਜਾ ਕੇ ਪੁੱਛਿਆ ਮਰਦਾਨੇ ਨੇ ਉਸੇ ਭਾਸ਼ਾ ਦੇ ਵਿੱਚ, ਜਦੋਂ ਉਹਦੇ ਨਾਲ ਗੱਲ ਕੀਤੀ, ਕੁੱਤਾ ਫਿਰ ਭੌਂਕ ਕੇ ਕਹਿੰਦਾ, ਸਿਰ ਹਿਲਾ ਕੇ ਕਹਿੰਦਾ ਮੈਂ ਨਹੀਂ ਜਾਣਾ। ਕਹਿੰਦੇ ਮੈਂ ਮਰ ਗਿਆ, ਰਾਖੀ ਕੌਣ ਕਰੇਗਾ ਘਰ ਦੀ? ਕਹਿੰਦੇ ਮੇਰੇ ਪੁੱਤਰ ਨੂੰਹਾਂ ਖੇਤ 'ਚ ਕੰਮ ਕਰਦੇ ਹਨ, ਖੇਤੀ ਕਰਦੇ ਹਨ, ਘਰ ਕੋਈ ਚੋਰ ਵੜ ਗਿਆ, ਕੌਣ ਹੋਰ ਭਜਾਏਗਾ ਚੋਰ ਨੂੰ? ਮੈਂ ਗੇਟ ਤੇ ਬੈਠਾ ਰਾਖੀ ਕਰਦਾ, ਮੈਨੂੰ ਪ੍ਰਸ਼ਾਦਾ ਪਾਣੀ ਮਿਲ ਜਾਂਦਾ, ਠੀਕ ਹੈ।
ਤੇ ਉਹ ਲਾਲਸਾ ਮਨ 'ਚ ਤ੍ਰਿਸ਼ਨਾ ਅਜੇ ਵੀ ਹੈ। ਦੋ ਦੇਖੋ ਜਨਮ ਲੈ ਲੇ ਮਨੁੱਖ ਤੋਂ ਬਾਅਦ, ਉਹ ਲਾਲਸਾ ਤ੍ਰਿਸ਼ਨਾ ਨਹੀਂ ਮੁੱਕੀ, ਫਿਰ ਰਾਖੀ ਕਰਦਾ, ਬੜਾ ਸਮਾਂ ਲੰਘ ਜਾਂਦਾ, ਮਰ ਜਾਂਦਾ ਹੈ। ਇਹ ਮਹਾਰਾਜ ਜੀ ਫੇਰ ਤੁਰਦੇ ਜਾਂਦੇ ਹਨ ਭਾਈ ਮਰਦਾਨਾ ਜੀ ਨਾਲ। ਕੁਝ ਸਮੇਂ ਬਾਅਦ ਫੇਰ ਗੁਜ਼ਰਦੇ ਹਨ ਉਸੇ ਖੇਤ ਦੇ ਮੂਹਰੇ ਤੋਂ, ਤੇ ਹੁਣ ਦੇਖੋ ਸੱਪ ਬਣ ਕੇ ਉਹਨਾਂ ਦੇ ਸ਼ਤੀਰ 'ਚ ਚੰਬੜਿਆ ਹੋਇਆ। ਪੋਤਰਾ ਜਿਹੜਾ ਸੀ ਪੰਘੂੜੇ 'ਚ ਪਿਆ ਖੇਡਦਾ ਪਿਆ ਸੀ। ਅਚਾਨਕ ਹੀ ਉਦੋਂ ਪੰਘੂੜੇ ਐਸੇ ਹੁੰਦੇ ਸੀ, ਸ਼ਤੀਰ ਕਾਨੇ ਹੁੰਦੇ ਸੀ ਛੱਤਾਂ ਦੇ, ਤੇ ਉਹਦੇ ਨਾਲ ਕੱਪੜਾ ਬੰਨ੍ਹ ਦਿੰਦੀਆਂ ਸੀ ਬੀਬੀਆਂ ਦੋਵਾਂ ਪਾਸਿਓਂ, ਕੋਈ ਰੱਸੀ ਬੰਨ੍ਹ ਕੇ ਕੱਪੜੇ ਦੇ ਵਿੱਚ ਬੱਚੇ ਨੂੰ ਪਾ ਦੇਣਾ। ਮੰਜੀਆਂ ਦੇ ਨਾਲ ਕੱਪੜੇ ਬੰਨ੍ਹ ਦਿੰਦੇ ਸੀ ਆਪਾਂ, ਬੱਚਿਆਂ ਨੂੰ ਉਹਦੇ ਵਿੱਚ ਹਿਲਾਈ ਜਾਣਾ, ਦੂਰ ਬੈਠੇ ਢੰਗ ਬਣਾ ਲੈਣਾ ਤੇ ਨਾਲ ਕੰਮ ਕਰੀ ਜਾਣਾ। ਤੇ ਉਹ ਧਿਆਨ ਲੱਗ ਗਈਆਂ ਨੂੰਹਾਂ ਖੇਤ ਦੇ ਵਿੱਚ, ਪੁੱਤਰ ਵੀ ਤੇ ਬੱਚਾ ਰੋਂਦਾ ਉੱਚੀ ਉੱਚੀ। ਇਹ ਸ਼ਤੀਰ 'ਚ ਦੇਖਦਾ ਬਜ਼ੁਰਗ ਆਪਣੇ ਪੋਤਰੇ ਨੂੰ, ਤੇ ਉੱਤੋਂ ਉੱਤਰ ਕੇ ਨਾ ਮਨ ਵਿੱਚ ਦਇਆ ਹੁੰਦੀ ਹੈ, ਪਿਆਰ ਹੁੰਦਾ ਪੁੱਤਰੇ ਦਾ। ਕਹਿੰਦਾ ਮੈਂ ਜਾ ਕੇ ਪੰਘੂੜਾ ਤਾਂ ਹਿਲਾਵਾਂ, ਬੱਚਾ ਚੁੱਪ ਕਰ ਜੇ। ਤੇ ਥੱਲੇ ਆ ਜਾਂਦਾ ਸੱਪ, ਆਣ ਕੇ ਪੰਘੂੜੇ ਨੂੰ ਜੱਫਾ ਪਾਉਂਦਾ। ਓਨੇ ਚਿਰ ਨੂੰਹ ਭੱਜੀ ਆਉਂਦੀ ਹੈ ਆਵਾਜ਼ ਸੁਣ ਕੇ, ਤੇ ਰੌਲਾ ਪੈ ਜਾਂਦਾ ਕਿ ਸੱਪ ਆ ਗਿਆ ਅੰਦਰ। ਤੇ ਆਪ ਹੀ ਪੁੱਤਰ ਡਾਂਗਾਂ ਦੇ ਨਾਲ ਸਿਰ ਕੁੱਟਦੇ ਹਨ, ਸਿਰੀ ਖੁੱਟ ਦਿੰਦੇ ਹਨ, ਸੱਪ ਮਰ ਜਾਂਦਾ ਤੇ ਇਹਦੇ ਇਸ ਜੂਨ ਵਿੱਚ ਵੀ ਨਿਕਲ ਜਾਂਦਾ। ਫਿਰ ਕੀੜਾ ਬਣ ਕੇ ਵਿਸ਼ਟਾ ਦਾ ਹੁੰਦਾ ਹੈ ਨਾਲੀ ਦੇ ਵਿੱਚ। ਇਹ ਹੁਣ ਮਹਾਰਾਜ ਜੀ ਫਿਰ ਲੰਘਦੇ ਜਾਂਦੇ ਨੇ, ਭਾਈ ਮਰਦਾਨਾ ਜੀ ਨਾਲ ਹੈ। ਤੇ ਦੇਖੋ ਮਹਾਰਾਜ ਦਾ ਅੰਤਰ ਧਿਆਨਤਾ, ਦ੍ਰਿਸ਼ਟੀ ਮਹਾਰਾਜ ਦੀ ਕਿੰਨੀ ਲੰਬੀ। ਸਤਿਗੁਰੂ ਜੀ ਕਹਿੰਦੇ ਮਰਦਾਨਾ ਇਹ ਤਾਂ ਉਹੀ ਘਰ ਹੈ ਬਜ਼ੁਰਗ ਦਾ, ਹੁਣ ਨਾਲੀ ਦੇ ਵਿੱਚ ਕੀੜਾ ਬਣਿਆ ਹੋਇਆ, ਵਿਸ਼ਟਾ ਦਾ ਕੀੜਾ ਬਣ ਗਿਆ, ਹੁਣ ਤਰਲੇ ਪਾਉਂਦਾ, ਇਹਦੀ ਮੁਕਤੀ ਕਰ ਛੱਡੀਏ। ਹੁਣ ਰੋਂਦਾ ਹੈ, ਵਿਸ਼ਟਾ ਦਾ ਕੀੜਾ ਵਿਸ਼ਟਾ ਦੇ ਵਿੱਚ ਗੰਦ ਵਿੱਚ ਪਿਆ ਹੈ, ਨਾਲੀ ਦੇ ਵਿੱਚ। ਹੁਣ ਸੋਚਦਾ ਕਿ ਕਦੋਂ ਮਹਾਰਾਜ ਆਉਣ ਮੇਰੀ ਮੁਕਤੀ ਕਰਨ। ਤੇ ਮਹਾਰਾਜ ਨੂੰ ਚੇਤੇ ਆਇਆ, ਸਤਿਗੁਰੂ ਜੀ ਕਹਿੰਦੇ ਮਰਦਾਨਿਆ ਆਹ ਨਾਲੀ ਦੇ ਵਿੱਚ ਕੀੜਾ ਕੱਢ। ਉਹ ਕੀੜਾ ਕੱਢ ਕੇ ਤਲੀ ਤੇ ਰੱਖਿਆ ਮਰਦਾਨਾ ਜੀ ਨੂੰ। ਮਹਾਰਾਜ ਜੀ ਕਹਿੰਦੇ ਉਹੀ ਕੀੜਾ ਜਿਹੜਾ ਬਜ਼ੁਰਗ ਸੀ। ਕਹਿੰਦੇ ਇੰਨੇ ਜਨਮ ਲਏ ਮਮਤਾ ਨਹੀਂ ਖਤਮ ਹੋਈ, ਇਹਦੀ ਹੁਣ ਦੁਰਦਸ਼ਾ ਹੋ ਰਹੀ ਹੈ, ਦੁਰਦਸ਼ਾ ਹੋ ਰਹੀ ਹੈ, ਹੁਣ ਤਰਲੇ ਪਾਉਂਦਾ ਹੈ। ਤੇ ਉਸ ਵੇਲੇ ਮਹਾਰਾਜ ਨੇ ਉਹ ਕੀੜੇ ਦੇ ਵਿੱਚ ਆਣ ਕੇ ਉਹਦੀ ਮੁਕਤੀ ਕੀਤੀ ਤੇ ਸਾਨੂੰ ਉੱਥੇ ਉਪਦੇਸ਼ ਬਖਸ਼ਦੇ ਹਨ ਮਹਾਰਾਜ। ਕਹਿੰਦੇ ਬੰਦੇ ਦੀ ਲਾਲਸਾ ਇੰਨੀ ਲੰਮੀ ਹੋ ਜਾਂਦੀ, ਤ੍ਰਿਸ਼ਨਾ, ਕਿ ਉਹ ਜਨਮ ਉਹਦੇ ਲਈ ਥੋੜ੍ਹਾ ਪੈ ਜਾਂਦਾ। ਇੰਨੀ ਤ੍ਰਿਸ਼ਨਾ ਹੁੰਦੀ ਹੈ, ਉਮਰਾਂ ਥੋੜ੍ਹੀ ਪੈ ਜਾਂਦੀ। ਮਰਦੇ ਵਕਤ ਵੀ ਇਹ ਖਿਆਲ ਹੁੰਦਾ ਕਿ ਪੋਤਰੇ ਹਾਏ, ਦੋਹਤਰੇ ਪੋਤਰੇ, ਪੜੋਤੜਿਆਂ ਤੱਕ ਨਿਗਾਹ ਜਾਂਦੀ ਹੈ ਕਿ ਮੈਂ ਅਜੇ ਹੋਰ ਜੀ ਲਾਂ, ਹੋਰ ਜਾਇਦਾਦ ਬਣਾ ਲਾਂ। ਪਰ ਪਿਆਰਿਓ ਇਹ ਖਿਆਲ ਛੱਡ ਦੇਣਾ ਚਾਹੀਦਾ। ਜਦੋਂ ਪਿਆਰਿਓ ਜਵਾਨੀ ਲੰਘ ਗਈ, ਉਸ ਤੋਂ ਬਾਅਦ ਜੇ ਪਹਿਲੋਂ ਨਹੀਂ ਚੇਤੇ ਉਹਦੀ ਕੋਸ਼ਿਸ਼ ਕਰੋ ਮੰਜੇ ਤੇ ਪਏ ਜਪ ਲਈਏ, ਵਾਹਿਗੁਰੂ ਵਾਹਿਗੁਰੂ ਕਰ ਲਈਏ। ਵੈਸੇ ਤਾਂ ਮਹਾਰਾਜ ਕਹਿੰਦੇ ਨੇ ਭਗਤ ਜੀ ਕਹਿੰਦੇ ਉਦੋਂ ਇੰਦਰ ਇੰਦਰੀਆਂ ਕੰਮ ਨਹੀਂ ਕਰਦੇ, ਕੋਸ਼ਿਸ਼ ਫਿਰ ਵੀ ਕਰਨੀ ਚਾਹੀਦੀ ਹੈ ਕਿ ਸਾਡਾ ਮੋਹ ਖਤਮ ਹੋ ਜਾਵੇ।
ਮੋਹ ਮਮਤਾ ਸਾਡੀ ਖੱਤ ਇੱਥੇ ਸੰਸਾਰ ਵਿੱਚ ਹੀ ਲਹਿ ਜਾਵੇ ਇਹ ਦਲਿੱਦਰ, ਤੇ ਭਗਤ ਜੀ ਕਹਿੰਦੇ ਫਿਰ ਭਵ ਸਾਗਰ ਤੋਂ ਅਸੀਂ ਤਰ ਸਕਦੇ ਹਾਂ, ਨਹੀਂ ਤਾਂ ਇੱਥੇ ਇੱਥੇ ਹੀ ਵਾਰ-ਵਾਰ ਅਸੀਂ ਆਵਾਂਗੇ, ਇਹ ਦੁਨੀਆ ਦੇ ਵਿੱਚ ਹੀ ਅਸੀਂ ਬਣੀ ਜਾਵਾਂਗੇ, ਕਦੀ ਕਾਂ ਬਣ ਗਏ, ਕਦੀ ਕੁੱਤਾ ਬਣ ਗਏ, ਕਦੀ ਬੈਲ ਬਣ ਗਏ, ਇਹ ਜੂਨਾਂ ਵਿੱਚ ਹੀ ਤੁਰੇ ਫਿਰਦੇ ਹਾਂ ਅਸੀਂ ਅਸੀਂ ਪਰ ਉਹ ਗਿਆਨ ਤੋਂ ਵਾਂਝੇ ਹੁੰਦੇ ਹਾਂ, ਅਸੀਂ ਸਮਝ ਨਹੀਂ ਪਾਉਂਦੇ। ਪਿਆਰਿਓ, ਇੱਥੇ ਭਗਤ ਕਬੀਰ ਸਾਹਿਬ ਜੀ ਵੀ ਸਾਨੂੰ ਮੱਤ ਦਿੰਦੇ ਹਨ ਅਖੀਰਲੀਆਂ ਪੰਕਤੀਆਂ ਵਿੱਚ, ਕਹਿੰਦੇ ਫਿਰ ਉਸ ਸਮੇਂ ਸਮਾਂ ਨਹੀਂ ਹੁੰਦਾ। ਚਰਨ ਚਰਨ ਸੀਸ ਕਰ ਕੰਪਨ ਲਾਗੇ, ਨੈਣੀ ਨੀਰ ਅਸਾਰ ਬਹਿ। ਭਗਤ ਜੀ ਕਹਿੰਦੇ ਹੁਣ ਤਾਂ ਚਰਨ ਕੰਬਦੇ ਹਨ, ਕੰਬਦੇ ਹਨ, ਜਿਹਵਾ ਵੀ ਕੰਬਦੀ ਹੈ, ਨੈਣਾਂ ਵਿੱਚੋਂ ਅੱਖਾਂ ਵਿੱਚੋਂ ਦੇਖੋ ਬਜ਼ੁਰਗਾਂ ਦੇ ਪਾਣੀ ਵਗਦਾ ਰਹਿੰਦਾ, ਵਗਦਾ ਹੈ ਨਾ, ਅੱਖਾਂ ਵਿੱਚ ਪਾਣੀ ਵਗਣਾ ਸ਼ੁਰੂ ਹੋ ਜਾਂਦਾ ਹੈ। ਤੇ ਕਹਿੰਦੇ ਫਿਰ ਕੋਈ ਵੀ ਸਰੀਰ ਦਾ ਅੰਗ ਕੰਮ ਨਹੀਂ ਕਰਦਾ। ਜਿਹਵਾ ਬਚਨ ਸੁੱਧ ਨਹੀਂ ਨਿਕਸੈ, ਤਬ ਰੇ ਧਰਮ ਕੀ ਆਸ ਕਰੇ। ਕਹਿੰਦੇ ਹੁਣ ਜਿਹਵਾ ਵੀ ਜਿਹੜੀ ਉਹ ਬੋਲ ਨਹੀਂ ਸਕਦੀ, ਦੇਖੋ ਬੋਲਣ ਲੱਗੇ ਵੀ ਦਿੱਕਤ ਹੁੰਦੀ ਹੈ ਬਜ਼ੁਰਗਾਂ ਨੂੰ। ਤੇ ਭਗਤ ਜੀ ਕਹਿੰਦੇ ਹੋਰ ਜਿਹਵਾ ਵੀ ਸਾਥ ਨਹੀਂ ਦਿੰਦੀ, ਜਿਹਵਾ ਵੀ ਥਥਲਾਂਦੀ ਹੈ, ਕਹਿੰਦੇ ਮੁਖ ਦੇ ਵਿੱਚੋਂ ਪੂਰਾ ਰਾਮ ਜਾਂ ਵਾਹਿਗੁਰੂ ਨਿਕਲਦਾ ਹੀ ਨਹੀਂ, ਫਿਰ ਉਹ ਵੀ ਸੁੱਧ ਨਹੀਂ ਨਿਕਲ ਪਾਉਂਦਾ, ਕਿਉਂਕਿ ਹੁਣ ਸਾਰੇ ਸਰੀਰ ਦੇ ਅੰਗ ਸਿੰਦਰੇ ਜਿਹੜਿਆਂ ਨੂੰ ਕਮਜ਼ੋਰ ਹੋ ਚੁੱਕੇ ਹਨ। ਕਹਿੰਦੇ ਫਿਰ ਆਸ ਕਰਦਾ ਧਰਮ ਦੀ, ਫਿਰ ਆਸ ਕਰਦਾ ਕਿ ਮੈਂ ਉੱਠ ਕੇ ਗੁਰਦੁਆਰੇ ਜਾਵਾਂ, ਮੈਨੂੰ ਉੱਠ ਕੇ ਕੋਈ ਲੈ ਜਾਵੇ, ਮੇਰਾ ਪੁੱਤਰ ਧੀ ਆਣ ਕੇ ਮੈਨੂੰ ਗੁਰਦੁਆਰੇ ਨਮਸਕਾਰ ਕਰਾ ਦੇ ਕਿਤੇ। ਹੁੰਦਾ ਹੈ ਕਈ ਵਾਰੀ ਮਨ ਦੇ ਵਿੱਚ, ਜੇ ਬੰਦੇ ਦਾ ਮਨ ਦੇ ਵਿੱਚ ਇੱਛਾ ਜਾਗ ਜਾਂਦੀ ਉਸ ਟਾਈਮ, ਪਰ ਉਸ ਵੇਲੇ ਪਿਆਰੇ ਕੋਈ ਸਾਥ ਨਹੀਂ ਦਿੰਦਾ, ਮੰਜੇ ਕੋਲ ਨਹੀਂ ਲੋਕ ਹੁੰਦੇ, ਇਕੱਲਾ ਮਨੁੱਖ ਪਿਆ ਰਹਿੰਦਾ, ਧੀਆਂ ਪੁੱਤਰ ਸਾਥ ਛੱਡ ਜਾਂਦੇ ਹਨ, ਜਿਨ੍ਹਾਂ ਵਾਸਤੇ ਅਸੀਂ ਸਾਹ ਰੋਲਦੇ ਹਾਂ, ਸਾਰੀ ਜ਼ਿੰਦਗੀ ਖਰਾਬ ਕਰ ਲੈਂਦੇ ਹਾਂ, ਉਹ ਛੱਡ ਕੇ ਦੂਰ ਦੂਰ ਦੌੜ ਜਾਂਦੇ ਹਨ। ਇਕੱਲਾ ਪਿਆ ਮਨੁੱਖ ਕੁਰਲਾਂਦਾ ਕਿ ਮੈਨੂੰ ਕੋਈ ਉਠਾ ਦੇਵੇ, ਜਾ ਕੇ ਨਮਸਕਾਰ ਕਰਾ ਦੇ, ਮੈਨੂੰ ਮਹਾਰਾਜ ਦੇ ਦਰਸ਼ਨ ਕਰਾ ਦੇ, ਮੈਂ ਨਾਮ ਜਪ ਲਾਂ, ਪਰ ਇਹ ਚੀਜ਼ ਉਦੋਂ ਹੋ ਨਹੀਂ ਪਾਉਂਦੀ। ਮਨੁੱਖ ਤਰਲੇ ਕਰਦੇ ਹੀ ਉਹ ਸਵਾਸ ਜਿਹੜਿਆਂ ਨੂੰ ਪੂਰੇ ਕਰ ਲੈਂਦਾ। ਧਰਮ ਦੀ ਆਸ ਦੇ ਵਿੱਚ ਹੀ ਜਾਨ ਨਿਕਲ ਜਾਂਦੀ। ਹਰ ਜੀਉ ਕਿਰਪਾ ਕਰੇ ਲਿਵ ਲਾਵੈ, ਲਾਹਾ ਹਰ ਹਰ ਨਾਮ ਲਿਓ। ਭਗਤ ਜੀ ਅਖੀਰਲੀਆਂ ਤੁਕਾਂ ਵਿੱਚ ਕਹਿੰਦੇ ਹਰੀ ਜੀ ਕਿਰਪਾ ਕਰ ਦੇਣ, ਸਤਿਗੁਰੂ ਜੀ ਕਿਰਪਾ ਕਰਨ ਤੇ ਉਹਦੇ ਵਿੱਚ ਸਾਡੀ ਲਿਵ ਜੁੜ ਜਾਵੇ, ਸੁਰਤੀ ਜੁੜ ਜਾਵੇ, ਨਾਮ ਜਪ ਪਾਈਏ। ਗੁਰ ਪ੍ਰਸਾਦੀ ਹਰ ਧਨ ਪਾਇਓ, ਅੰਤੇ ਚੱਲਦਿਆਂ ਨਾਲ ਚੱਲਿਓ। ਭਗਤ ਜੀ ਕਹਿੰਦੇ ਗੁਰੂ ਦੀ ਪ੍ਰਸਾਦੀ ਤੋਂ ਭਾਵ ਹੁੰਦਾ ਕਿਰਪਾ, ਗੁਰ ਦੀ ਕਿਰਪਾ, ਗੁਰੂ ਦੀ ਕਿਰਪਾ ਹੋ ਜਾਵੇ, ਗੁਰ ਪ੍ਰਸਾਦੀ ਹਰ ਧਨ, ਇਹ ਧਨ ਦੀ ਫਿਰ ਪ੍ਰਾਪਤੀ ਹੁੰਦੀ ਹੈ ਪਿਆਰਿਓ। ਜੇ ਗੁਰੂ ਕਿਰਪਾ ਕਰ ਦੇਣ, ਮਿਹਰ ਕਰ ਦੇਣ, ਤਾਂ ਗੁਰਮੁਖਾਂ ਦੀ ਝੋਲੀ ਵਿੱਚ ਨਾਮ ਧਨ ਪਾਉਂਦੇ ਹਨ, ਜਿਹੜਾ ਕਿ ਅੰਤ ਵੇਲੇ ਖਰਚਾ ਬਣਦਾ। ਅੰਤ ਚੱਲਦਿਆਂ ਨਾਲ ਚੱਲਿਓ। ਭਗਤ ਜੀ ਕਹਿੰਦੇ ਕੋਈ ਸੰਸਾਰੀ ਪਦਾਰਥ ਨਾਲ ਨਹੀਂ ਤੁਰਦਾ, ਇੱਕੋ ਆਤਮਾ ਦਾ ਸਾਥ ਹੈ ਨਾਮ।
ਨਾਮ ਧਨ ਇਹ ਖਰਚ ਨਾਲ ਜਾਂਦਾ। ਭਗਤ ਜੀ ਕਹਿੰਦੇ ਅੰਤ ਚੱਲਦਿਆਂ ਨਾਲ ਚੱਲਿਓ, ਹੋਰ ਕੁਝ ਵੀ ਨਾਲ ਨਹੀਂ ਜਾਂਦਾ। ਕਹਿਤ ਕਬੀਰ ਸੁਨੋ ਰੇ ਸੰਤੋ, ਅੰਨ ਧਨ ਕਛੁ ਲੈ ਨਾ ਗਇਓ। ਕਹਿੰਦੇ ਅੰਨ ਅਤੇ ਧਨ ਕੁਝ ਵੀ ਨਾਲ ਨਹੀਂ ਜਾਣਾ। ਕਹਿੰਦੇ ਅੰਤ ਵੇਲੇ ਇੱਕੋ ਪ੍ਰਭੂ ਦਾ ਨਾਮ ਹੀ ਤੇਰਾ ਸਾਥੀ ਬਣਨਾ, ਸੰਗੀ ਬਣਨਾ। ਆਈ ਤਲਬ ਗੋਪਾਲ ਰਾਏ ਕੀ, ਮਾਇਆ ਮੰਦਰ ਛੋੜ ਚੱਲਿਓ। ਦੇਖੋ ਜਵਾਬ ਦੇਤਾ ਭਗਤ ਜੀ ਨੇ, ਕਹਿੰਦੇ ਆਈ ਤਲਬ, ਭਾਵ ਕੀ ਸੁਨੇਹਾ ਜਦੋਂ ਆ ਗਿਆ ਤਲਬ, ਗੋਪਾਲ ਰਾਏ ਕੀ ਮਾਇਆ ਮੰਦਰ ਛੋੜ ਚੱਲਿਓ। ਇਹ ਮਾਇਆ ਵੀ ਛੱਡ ਜਾਣੀ ਏ, ਇਹ ਮੰਦਰ ਵੀ, ਸੰਸਾਰ ਵੀ ਛੱਡ ਕੇ ਚਲੇ ਜਾਣਾ। ਜਦੋਂ ਉਹ ਅਕਾਲ ਪੁਰਖ ਦਾ ਸੁਨੇਹਾ ਆ ਗਿਆ, ਉਹ ਗੋਪਾਲ ਰਾਏ ਨੇ ਜਦੋਂ ਸੱਦਾ ਭੇਜਤਾ, ਉਦੋਂ ਇਹ ਸੰਸਾਰ ਨੂੰ ਅਲਵਿਦਾ ਕਹਿ ਜਾਣਾ। ਇੱਥੇ ਕੁਝ ਵੀ ਸਾਡਾ ਨਹੀਂ ਹੈ, ਇੱਕੋ ਹੀ ਬੰਦਗੀ ਭਜਨ ਗੁਰੂ ਦੀ ਸੇਵਾ ਹੀ ਇਹ ਨਾਲ ਜਾਣਾ ਹੈ। ਸਦਾ ਹੀ ਪਿਆਰੇ ਉਹਦੀ ਸੇਵਾ ਕਮਾ ਲਈਏ, ਸਿਮਰਨ ਕਰ ਲਈਏ, ਸ਼ੁਭ ਅਮਲ ਧਾਰਨ ਕਰੀਏ, ਜਿਹਦੇ ਨਾਲ ਸਾਡੀ ਜ਼ਿੰਦਗੀ ਦਾ ਮਨੋਰਥ ਕਾਰਜ ਪੂਰਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।